ਪੰਜਾਬ ਦੇ ਜੰਮੇ ਜਾਏ ਤੇ ਬਾਲੀਵੁੱਡ ਦੇ ਮਸ਼ਹੂਰ ਅਦਾਕਾਰ ਧਰਮਿੰਦਰ ਦੀ ਉਣਾਨਵੇਂ ਸਾਲ ਦੀ ਉਮਰ ਦੇ ਵਿੱਚ ਹੋਈ ਮੌਤ ਤੋਂ ਬਾਅਦ ਪੂਰਾ ਦੇਸ਼, ਖਾਸ ਕਰਕੇ ਪੂਰਾ ਬਾਲੀਵੁੱਡ ਉਦਾਸ ਹੈ। ਉਦਾਸ ਕਿੰਨਾ, ਇਸ ਗੱਲ ਦਾ ਪਤਾ ਅਮਿਤਾਭ ਬੱਚਨ ਤੋਂ ਲੱਗਦਾ, ਜਿਹੜੇ ਕਿ ਵਿਲੇ ਪਾਰਲੇ ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇ। ਆਮਿਰ ਖਾਨ, ਸ਼ਾਹਰੁਖ ਖਾਨ, ਸਲਮਾਨ ਖਾਨ, ਸਾਇਰਾ ਬਾਨੋ, ਰੇਖਾ, ਕਪੂਰ ਫੈਮਿਲੀ ਤੇ ਸਾਰੇ ਹੀ ਉੱਥੇ ਪਹੁੰਚੇ, ਜਿਹੜੇ ਕਿ ਧਰਮਿੰਦਰ ਸਾਹਿਬ ਨੂੰ ਬਹੁਤ ਪਿਆਰ ਕਰਦੇ ਸੀ। ਧਰਮਿੰਦਰ ਸਾਹਿਬ ਦੇ ਜਾਣ ਦਾ ਦੁੱਖ ਕਿਵੇਂ ਮਨਾਇਆ ਜਾ ਰਿਹਾ, ਇਹਦਾ ਪਤਾ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੀ ਉਸ ਪੋਸਟ ਤੋਂ ਲੱਗਦਾ, ਜਿਹੜੀ ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਟਵਿੱਟਰ ਅਕਾਊਂਟ ਦੇ ਉੱਤੇ ਪਾਈ ਆ। ਇਹਦਾ ਪਤਾ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ ਪੋਸਟ ਤੋਂ ਲੱਗਦਾ। ਇਹਦਾ ਪਤਾ ਯੋਗੀ ਅਦਿੱਤਿਆਨਾਥ ਦੀ ਪੋਸਟ ਤੋਂ ਲੱਗਦਾ। ਇਹਦਾ ਪਤਾ ਹੋਰ ਬਹੁਤ ਵੱਡੀਆਂ ਹਸਤੀਆਂ ਦੀਆਂ ਪੋਸਟਾਂ ਤੋਂ ਲੱਗਦਾ, ਕਿਉਂਕਿ ਸੱਚੀ ਮੁੱਚੀ ਉਹ ਵੱਡੇ ਬੰਦੇ ਸੀ। ਵੱਡੇ ਬੰਦੇ ਦੇ ਮੱਥੇ ਦੇ ਉੱਤੇ ਨਹੀਂ ਲਿਖਿਆ ਹੁੰਦਾ ਕਿ ਮੈਂ ਵੱਡਾ ਬੰਦਾ ਹਾਂ। ਵੱਡਾ ਬੰਦਾ ਆਪਣੇ ਕੰਮ ਕਰਕੇ ਹੁੰਦਾ, ਤੇ ਧਰਮਿੰਦਰ ਨੇ ਆਪਣੇ ਕੰਮ ਨਾਲ ਇਹ ਦੱਸਿਆ ਕਿ ਫਿਲਮਾਂ ਕਿਵੇਂ ਚੱਲਦੀਆਂ, ਇੱਕ ਸਧਾਰਨ ਪਿੰਡ ਦੇ ਵਿੱਚੋਂ ਉੱਠਿਆ ਮੁੰਡਾ ਕਿਵੇਂ ਭਰ ਜਵਾਨੀ ਦੇ ਵਿੱਚ ਸਿਖਰ ਦੇ ਵਿੱਚ ਪਹੁੰਚ ਜਾਂਦਾ, ਸਿਖਰ ਤੇ ਪਹੁੰਚ ਜਾਂਦਾ। ਤੇ ਧਰਮਿੰਦਰ ਦੀ ਰੀਸ ਕਰਦੇ ਕਰਦੇ ਬਹੁਤ ਸਾਰੇ ਕਲਾਕਾਰ ਸਫਲ ਵੀ ਹੋਏ ਤੇ ਬੜੇ ਕਲਾਕਾਰ ਬਣਦੇ ਬਣਦੇ ਰੁਕ ਵੀ ਗਏ। ਧਰਮਿੰਦਰ ਨੇ ਜਿਹੜੇ ਦੌਰ ਦੇ ਵਿੱਚ ਕੰਮ ਸ਼ੁਰੂ ਕੀਤਾ ਜਾਂ ਫਿਲਮਾਂ ਦੇ ਵਿੱਚ ਪੈਰ ਧਰਿਆ, ਉਸ ਦੌਰ ਦੇ ਵਿੱਚੋਂ ਪੰਜਾਬ ਦੇ ਵਿੱਚੋਂ ਟ੍ਰੇਨ ਫੜ ਕੇ, ਬੱਸ ਫੜ ਕੇ ਬੰਬੇ ਪਹੁੰਚਣਾ, ਉੱਥੇ ਜਾ ਕੇ ਧੱਕੇ ਖਾਣਾ, ਧੱਕੇ ਖਾ ਕੇ ਕਾਮਯਾਬੀ ਮਿਲਣਾ ਤੇ ਕਾਮਯਾਬੀ ਨੂੰ ਹਜ਼ਮ ਕਰਨਾ ਤੇ ਅੱਜ ਤੱਕ ਜਿਉਂਦੇ ਰਹਿਣਾ ਉਸ ਖੇਤਰ ਦੇ ਵਿੱਚ, ਇਹ ਸਾਰੀਆਂ ਗੱਲਾਂ ਪੜਾਅ ਦਰ ਪੜਾਅ ਬਹੁਤ ਵੱਡੀਆਂ ਚੁਣੌਤੀਆਂ ਵਾਲੀਆਂ ਸੀ, ਪਰ ਉਹਨੇ ਇਹ ਸਾਰੀਆਂ ਚੁਣੌਤੀਆਂ ਸਰ ਕੀਤੀਆਂ। ਲੰਘੇ ਕੱਲ੍ਹ ਮੈਂ ਲਲਤੋ ਕਲਾਂ ਪਿੰਡ ਵਿਚਲੇ ਸਕੂਲ ਦਾ ਇੱਕ ਬੋਰਡ ਦੇਖਿਆ ਵੀਡੀਓ ਦੇ ਵਿੱਚ, ਕਿਉਂਕਿ ਹਰ ਸਕੂਲ ਦੇ ਵਿੱਚ ਕਾਮਯਾਬ ਹੋਏ ਬੱਚੇ, ਉਸ ਪਿੰਡ ਦਾ, ਉਸ ਸਕੂਲ ਦਾ ਨਾਂ ਚਮਕਾਉਣ ਵਾਲੇ ਬੱਚੇ ਦੇ ਇੱਕ ਬੋਰਡ ਦੇ ਉੱਤੇ ਨਾਂ ਲਿਖੇ ਜਾਂਦੇ ਆ। ਧਰਮਿੰਦਰ ਦਾ ਨਾਂ ਇਸ ਲਲਤੋ ਕਲਾਂ ਵਾਲੇ ਸਕੂਲ ਦੇ ਬੋਰਡ ਦੇ ਵਿੱਚ ਪਹਿਲੇ ਨੰਬਰ ਤੇ ਲਿਖਿਆ, ਇਸ ਸਕੂਲ ਦੇ ਚਮਕਦੇ ਸਿਤਾਰੇ, ਕਿਉਂਕਿ ਧਰਮਿੰਦਰ ਨੇ ਦਸਵੀਂ ਇੱਥੋਂ ਕੀਤੀ, ਫਗਵਾੜੇ ਦੇ ਵਿੱਚੋਂ ਉਹਨੇ ਪੜ੍ਹਾਈ ਕੀਤੀ ਤੇ ਧਰਮਿੰਦਰ ਨੇ ਇੱਥੋਂ ਹੀ ਸੁਪਨਾ ਲਿਆ। ਇੱਕ ਸ਼ਹੀਦ ਫਿਲਮ ਸੀ ਦਲੀਪ ਕੁਮਾਰ ਦੀ, ਉਹਨੂੰ ਦੇਖਿਆ ਜੀ ਲੁਧਿਆਣੇ ਦੇ ਇੱਕ ਸਿਨੇਮੇ ਦੇ ਵਿੱਚ ਧਰਮਿੰਦਰ ਨੇ, ਤੇ ਇੱਥੋਂ ਹੀ ਉਹਨੇ ਸੁਪਨੇ ਨੇ ਜਨਮ ਲਿਆ ਕਿ ਕੀ ਮੈਂ ਕਦੇ ਦਲੀਪ ਕੁਮਾਰ ਬਣ ਸਕਦਾ। ਤੇ ਦਲੀਪ ਕੁਮਾਰ ਬਣਨ ਦੀ ਖਿੱਚ ਦੇ ਵਿੱਚ ਉਹਨੇ ਬੰਬੇ ਜਾਣਾ ਠੀਕ ਸਮਝਿਆ ਤੇ ਬੰਬੇ ਦੇ ਵਿੱਚ ਹੌਲੀ-ਹੌਲੀ ਧੱਕੇ ਧੋੜੇ ਖਾ ਕੇ ਧਰਮਿੰਦਰ ਇੰਨਾ ਕਾਮਯਾਬ ਹੋਇਆ ਕਿ ਅੱਜ ਦੇਸ਼ ਦੇ ਲੋਕ, ਕਲਾ ਨੂੰ ਪਿਆਰ ਕਰਨ ਵਾਲੇ ਲੋਕ, ਉਹਦੇ ਸਮਕਾਲੀ ਲੋਕ, ਉਹਦੇ ਹਮਖੇਤਰ ਲੋਕ ਬਹੁਤ ਸਾਰਾ ਦੁੱਖ ਮਨਾ ਰਹੇ ਆ। ਦੇਖੋ, ਜਾਣਾ ਸਭ ਨੇ ਆ। ਇਸ ਵਰ੍ਹੇ ਦੇ ਵਿੱਚ ਸਾਡੇ ਕੋਲ ਬਹੁਤ ਵੱਡੀਆਂ ਹਸਤੀਆਂ ਗਈਆਂ, ਪਰ ਧਰਮਿੰਦਰ ਨੂੰ ਤਾਂ ਆਪਾਂ ਗਿਆਰਾਂ ਨਵੰਬਰ ਨੂੰ ਹੀ ਮਾਰਤਾ ਸੀ। ਸਾਡੇ ਪੰਜਾਬੀਆਂ ਨੇ ਤੇ ਖਾਸ ਕਰਕੇ ਮੀਡੀਆ ਨੇ, ਵੱਡੇ ਪੱਧਰ ਦੇ ਉੱਤੇ ਨੈਸ਼ਨਲ ਮੀਡੀਆ ਨੇ ਧਰਮਿੰਦਰ ਨੂੰ ਗਿਆਰਾਂ ਨਵੰਬਰ ਨੂੰ ਮਾਰਤਾ ਸੀ। ਉਦੋਂ ਉਹ ਅਫਵਾਹ ਸੀ, ਹੁਣ ਅਫਵਾਹ ਨਹੀਂ ਸੀ, ਗੱਲ ਸਿਰਫ ਇੰਨੀ ਆ। ਪਰ ਧਰਮਿੰਦਰ ਦੀਆਂ ਕੁੱਲ ਪ੍ਰਾਪਤੀਆਂ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਤਾਂ ਉਹਦੇ ਰਾਜਨੀਤਿਕ ਸਫ਼ਰ ਨੂੰ ਆਪਾਂ ਅਣਦੇਖਿਆ ਨਹੀਂ ਕਰ ਸਕਦੇ। ਧਰਮਿੰਦਰ ਰਾਜਨੀਤੀ ਦੇ ਵਿੱਚ ਸਫਲ ਨਾ ਹੋਣ ਵਾਲਾ ਬੰਦਾ, ਧਰਮਿੰਦਰ ਰਾਜਨੀਤੀ ਦੇ ਖੇਤਰ ਵਿੱਚ ਸਫਲ ਨਹੀਂ ਹੋਇਆ। ਬੀਕਾਨੇਰ ਤੋਂ ਚੋਣ ਲੜੀ ਸੀ ਦੋ ਹਜ਼ਾਰ ਚਾਰ ਦੇ ਵਿੱਚ, ਜਿੱਤਿਆ ਧਰਮਿੰਦਰ ਹੀ ਪਚਵੰਜਾ ਹਜ਼ਾਰ ਤੋਂ ਵੱਧ ਵੋਟਾਂ ਦੇ ਫਰਕ ਨਾਲ ਤੇ ਲੋਕ ਸਭਾ ਦਾ ਮੈਂਬਰ ਰਿਹਾ ਜੀ ਦੋ ਹਜ਼ਾਰ ਨੌਂ ਤੱਕ, ਚਾਰ ਤੋਂ ਲੈ ਕੇ ਨੌਂ ਤੱਕ। ਮੁਕਾਬਲੇ ਦੇ ਵਿੱਚ ਸੀ ਕਾਂਗਰਸ ਦਾ ਉਮੀਦਵਾਰ ਰਮੇਸ਼ਵਰ ਡੂਡੀ। ਰਮੇਸ਼ਵਰ ਡੂਡੀ ਸਾਬਕਾ ਸੰਸਦ ਮੈਂਬਰ, ਉਦੋਂ ਕਾਂਗਰਸ ਨੇ ਖੜਾ ਕੀਤਾ, ਬੀਜੇਪੀ ਨੇ ਆਪਦਾ ਤੁਰਪ ਦਾ ਪੱਤਾ ਖੇਡਿਆ ਤੇ ਫਿਰ ਧਰਮਿੰਦਰ ਨੂੰ ਮੁਕਾਬਲੇ 'ਚ ਲਿਆਂਦਾ। ਧਰਮਿੰਦਰ ਨੂੰ ਇੰਨੀ ਤਿੱਖੀ ਟੱਕਰ ਪ੍ਰਚਾਰ ਦੇ ਵਿੱਚ ਰਮੇਸ਼ਵਰ ਡੂਡੀ ਨੇ ਦਿੱਤੀ ਕਿ ਇੱਕ ਵੇਲੇ ਧਰਮਿੰਦਰ ਹੋਰਾਂ ਨੂੰ ਲੱਗਣ ਲੱਗਾ ਵੀ ਭਾਈ ਮੇਰੀ ਸੀਟ ਗਈ, ਜਿੱਤੂ ਦੂਜਾ, ਮੈਂ ਹਾਰ ਜਾਣਾ। ਧਰਮਿੰਦਰ ਨੇ ਆਪਦੇ ਦੋਹਾਂ ਪੁੱਤਾਂ ਨੂੰ ਬੀਕਾਨੇਰ ਦੇ ਵਿੱਚ ਬੁਲਾਇਆ, ਸਨੀ ਦਿਓਲ ਤੇ ਬੌਬੀ ਦਿਓਲ। ਬਹੁਤ ਵੱਡੀ ਰੈਲੀ ਕੱਢੀ, ਬਹੁਤ ਵੱਡਾ ਇਕੱਠ ਕੀਤਾ। ਉਸ ਇਕੱਠ ਤੋਂ ਬਾਅਦ ਧਰਮਿੰਦਰ ਦੇ ਪੱਖ ਦੇ ਵਿੱਚ ਬੀਕਾਨੇਰ ਨੇ ਬਾਜ਼ੀ ਪਲਟੀ ਤੇ ਧਰਮਿੰਦਰ ਜਿੱਤਿਆ। ਪਰ ਰਮੇਸ਼ਵਰ ਡੂਡੀ ਦਾ ਕਿੰਨਾ ਪ੍ਰਭਾਵ ਤੇ ਕਿੰਨੀ ਟੱਕਰ ਸੀ ਬੀਕਾਨੇਰ ਸ਼ਹਿਰ ਦੇ ਵਿੱਚੋਂ ਤਾਂ ਧਰਮਿੰਦਰ ਅੱਵਲ ਰਿਹਾ, ਇੱਕ ਪਾਸੜ ਜਿੱਤ ਹੋ ਗਈ। ਪਰ ਜਦੋਂ ਲੋਕ ਸਭਾ ਖੇਤਰ ਬੀਕਾਨੇਰ ਦੇ ਵਿਧਾਨ ਸਭਾ ਖੇਤਰਾਂ ਦੇ ਵਿੱਚੋਂ ਵੋਟਾਂ ਦੀ ਗਿਣਤੀ ਹੋਈ, ਉੱਥੇ ਪੰਜਾਂ ਛੇਆਂ ਥਾਵਾਂ ਤੋਂ ਪੰਜਾਂ ਥਾਵਾਂ ਤੋਂ ਧਰਮਿੰਦਰ ਪਿੱਛੇ, ਰਮੇਸ਼ਵਰ ਡੂਡੀ ਅੱਗੇ। ਜੇ ਕਿਤੇ ਬੀਕਾਨੇਰ ਸ਼ਹਿਰ ਦੇ ਵਿੱਚ ਰੈਲੀ ਨਾ ਕੀਤੀ ਹੁੰਦੀ, ਧਰਮਿੰਦਰ ਨੇ ਉੱਥੇ ਹਾਰ ਵੀ ਜਾਣਾ ਸੀ। ਪਰ ਧਰਮਿੰਦਰ ਤੇ ਸਨੀ ਦਿਓਲ ਦੇ ਵਿੱਚ ਬਰਾਬਰਤਾ, ਸਮਾਨਤਾ ਕਿਵੇਂ ਆ? ਧਰਮਿੰਦਰ ਵੀ ਬੀਕਾਨੇਰ ਦੇ ਵਿੱਚ ਨਾ ਮਾਤਰ ਗਿਆ, ਬਹੁਤ ਘੱਟ ਗਿਆ ਤੇ ਸਨੀ ਦਿਓਲ ਗੁਰਦਾਸਪੁਰ ਦੇ ਵਿੱਚ ਵੈਸੇ ਨਹੀਂ ਆਇਆ। ਧਰਮਿੰਦਰ ਦੇ ਖਿਲਾਫ ਵੀ ਬੀਕਾਨੇਰ ਦੀਆਂ ਕੰਧਾਂ ਦੇ ਉੱਤੇ ਪੋਸਟਰ ਲੱਗੇ, ਬੋਰਡ ਲੱਗੇ ਕਿ ਸਾਡੇ ਸੰਸਦ ਮੈਂਬਰ ਨੂੰ ਲੱਭ ਕੇ ਲਿਆਓ ਤੇ ਇਨਾਮ ਪਾਓ। ਤੇ ਗੁਰਦਾਸਪੁਰ ਦੀਆਂ ਕੰਧਾਂ ਦੇ ਉੱਤੇ ਵੀ ਵਿਰੋਧੀਆਂ ਨੇ ਬੋਰਡ ਲਾਏ, ਲਾਉਣੇ ਵੀ ਚਾਹੀਦੇ ਸੀ, ਕਿ ਸਨੀ ਦਿਓਲ ਲੱਭ ਕੇ ਲਿਆਓ ਤੇ ਇਨਾਮ ਪਾਓ। ਸਨੀ ਦਿਓਲ ਬੋਰਡ ਪੜ੍ਹਨ ਦੇ ਬਾਵਜੂਦ, ਖਬਰਾਂ ਮਿਲਣ ਦੇ ਬਾਵਜੂਦ, ਪੋਸਟਰ ਲੱਗਣ ਦੇ ਬਾਵਜੂਦ ਕਦੇ ਨਹੀਂ ਗੁਰਦਾਸਪੁਰ ਆਇਆ। ਪਰ ਜਦੋਂ ਪੋਸਟਰਾਂ ਦਾ ਰੌਲਾ ਵੱਧ ਗਿਆ ਤੇ ਧਰਮਿੰਦਰ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਹੀ ਬੀਕਾਨੇਰ ਪਹੁੰਚਿਆ। ਉਹਨੇ ਉੱਥੇ ਜਾ ਕੇ ਲੋਕਾਂ ਨਾਲ ਮੀਟਿੰਗਾਂ ਕੀਤੀਆਂ, ਪ੍ਰਸ਼ਾਸਨ ਨਾਲ ਮੀਟਿੰਗਾਂ ਕੀਤੀਆਂ, ਫਿਰ ਉਹਨੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਤੇ ਉਹਨੇ ਆਉਣ ਜਾਣ ਜਾਰੀ ਰੱਖਿਆ। ਧਰਮਿੰਦਰ ਹੋਰਾਂ ਨੇ ਬੀਕਾਨੇਰ ਦੇ ਵਿੱਚ ਨਾ ਰਹਿ ਕੇ ਵੀ ਉੱਥੋਂ ਦੀਆਂ ਇੱਕ ਦੋ ਨਦੀਆਂ ਤੇ ਲੋਕਾਂ ਦੇ ਹੋਰ ਮਸਲੇ ਮੁੰਬਈ ਦੇ ਵਿੱਚ ਬੈਠਿਆਂ ਹੱਲ ਕਰਵਾਏ। ਇਹਦੇ ਕਰਕੇ ਲੋਕ ਉਹਨੂੰ ਉੱਥੇ ਪਿਆਰ ਵੀ ਕਰਦੇ ਰਹੇ ਆ। ਧਰਮਿੰਦਰ ਦੀ ਧਰਮ ਪਤਨੀ ਦੂਜੀ ਹੇਮਾ ਮਾਲਿਨੀ ਇਸ ਵੇਲੇ ਵੀ ਸੰਸਦ ਮੈਂਬਰ ਆ ਮਥੁਰਾ ਤੋਂ। ਭਾਵੇਂ ਕਿ ਕਲਾਕਾਰਾਂ ਦੇ ਬਾਰੇ ਇਹ ਗੱਲ ਕਹੀ ਜਾਂਦੀ ਹੈ ਕਿ ਰਾਜਨੀਤੀ ਇਹਨਾਂ ਨੂੰ ਮਾਫ ਨਹੀਂ ਆ ਤੇ ਹੋਣੀ ਵੀ ਨਹੀਂ ਆ, ਤੇ ਮੇਰਾ ਖਿਆਲ ਆ ਵੀ ਹੋਣੀ ਚਾਹੀਦੀ ਵੀ ਨਹੀਂ ਆ, ਕਿਉਂਕਿ ਇਹ ਲੋਕ ਉਵੇਂ ਨਹੀਂ ਹੁੰਦੇ ਜਿਵੇਂ ਕਿ ਰਾਜਨੀਤਿਕ ਲੋਕ ਗਪੌੜ ਛੱਡਦੇ ਆ। ਹਾਂ, ਰਾਜਨੀਤਿਕ ਲੋਕ, ਸਿਆਸੀ ਪਾਰਟੀਆਂ ਸੋਚਦੇ ਆ ਵੀ ਆਹ ਮਸ਼ਹੂਰ ਬੰਦਾ, ਇਹਨੂੰ ਇਸ ਥਾਂ ਤੋਂ ਚੱਕ ਕੇ ਇੱਥੇ ਫਿੱਟ ਕਰੋ, ਇਹਦੇ ਨਾਂ ਤੇ ਵੋਟਾਂ ਪੈਣਗੀਆਂ, ਆਪਾਂ ਇੱਕ ਸੀਟ ਜਿੱਤਣੀ ਆ, ਬਾਅਦ ਦੇ ਵਿੱਚ ਪੰਜ ਸਾਲ ਇਹਨੂੰ ਗਾਲਾਂ ਪੈਂਦੀਆਂ ਨਹੀਂ ਪੈਂਦੀਆਂ, ਜਾਂਦਾ ਨਹੀਂ ਜਾਂਦਾ ਬਾਅਦ ਦੀ ਗੱਲ ਆ, ਇੱਕ ਵਾਰ ਆਪਾਂ ਸੀਟ ਕੱਢੀਏ। ਇਹੀ ਕੁਝ ਆਪਾਂ ਜਾਣਦੇ ਕਿ ਬੀਤੇ ਵੇਲੇ ਦੇ ਵਿੱਚ ਸਨੀ ਦਿਓਲ ਦੇ ਮਾਮਲੇ 'ਚ ਹੋਇਆ, ਇਹੀ ਕੁਝ ਧਰਮਿੰਦਰ ਦੇ ਮਾਮਲੇ 'ਚ ਹੋਇਆ। ਪਰ ਧਰਮਿੰਦਰ ਨੂੰ ਅਸੀਂ ਕਲਾਕਾਰ ਦੇ ਤੌਰ ਤੇ ਜਾਣਾਂਗੇ, ਅਸੀਂ ਉਹਨੂੰ ਫਿਲਮ ਅਦਾਕਾਰ ਦੇ ਤੌਰ ਤੇ ਜਾਣਾਂਗੇ।
ਧਰਮਿੰਦਰ ਦੇ ਨਾਲ ਵਧੀਕੀਆਂ ਵੀ ਬਹੁਤ ਹੋਈਆਂ। ਕਿਸੇ ਫਿਲਮ ਵਾਲੇ ਨੇ ਪੈਸੇ ਨਹੀਂ ਦਿੱਤੇ, ਕਿਸੇ ਫਿਲਮ ਦੇ ਵਿੱਚ ਉਹਨੂੰ ਪਸੰਦ ਕੀਤਾ ਗਿਆ ਪਰ ਉਵੇਂ ਕੰਮ ਨਹੀਂ ਦਿੱਤਾ ਗਿਆ, ਕਿਸੇ ਫਿਲਮ ਦੇ ਵਿੱਚ ਕੁਝ ਹੋਇਆ। ਤੇ ਧਰਮਿੰਦਰ ਸਾਡੇ ਕੋਲੇ ਇੱਕ ਐਸੀ ਉਦਾਹਰਨ ਆ ਕਿ ਜ਼ਿੰਦਗੀ ਦੇ ਵਿੱਚ ਹਰ ਬਾਜ਼ੀ ਸਿੱਧੀ ਨਹੀਂ ਪੈਂਦੀ। ਜੇ ਲੰਮਾ ਸਮਾਂ ਪਹਿਲਾਂ, ਸਾਡੇ ਜੰਮਣ ਤੋਂ ਪਹਿਲਾਂ ਇੱਕ ਬੰਦਾ ਬੰਬੇ ਦੇ ਵਿੱਚ ਜਾ ਕੇ ਸੰਘਰਸ਼ ਕਰਕੇ ਸਟਾਰ ਬਣ ਸਕਦਾ, ਤੇ ਜਿਹੜੇ ਬੰਦੇ ਅੱਜ ਢੇਰੀ ਢਾਈ ਬੈਠੇ ਆ ਉਹਨਾਂ ਵਾਸਤੇ ਧਰਮਿੰਦਰ ਇੱਕ ਪ੍ਰੇਰਨਾ ਸਰੋਤ ਵੀ ਆ। ਹੁਣ ਨਾ ਲੰਘੇ ਕੱਲ੍ਹ, ਜਿਵੇਂ ਮੈਂ ਪਹਿਲੀ ਵੀਡੀਓ ਦੇ ਵਿੱਚ ਵੀ ਬੇਨਤੀ ਕੀਤੀ ਸੀ, ਦੇਖੋ ਸਾਡੇ ਬੰਦਿਆਂ ਨੇ ਮੂੰਹ ਤਾਂ ਫੜ ਨਹੀਂ ਲੈਣੇ, ਕਿਸੇ ਨੇ ਕੁਛ ਕਹਿਣਾ, ਕਿਸੇ ਨੇ ਕੁਛ ਕਹਿਣਾ। ਕਈ ਬੰਦੇ ਇਹ ਵੀ ਗੱਲ ਕਹੀ ਜਾਂਦੇ ਆ, ਪੰਜਾਬ ਨੇ ਉਹਨੂੰ ਇੰਨਾ ਪਿਆਰ ਦਿੱਤਾ ਪਰ ਉਹਨੇ ਪੰਜਾਬ ਦੇ ਨਾਲ ਧੱਕਾ ਕੀਤਾ ਕਿਵੇਂ, ਉਹਨੇ ਪੰਜਾਬ ਨਾਲ ਧੋਖਾ ਕੀਤਾ ਕਿਵੇਂ, ਉਹਨੇ ਪੰਜਾਬ ਲਈ ਕੁਝ ਨਹੀਂ ਕੀਤਾ ਕਿਵੇਂ, ਉਹਨੇ ਨਾ ਕਦੇ ਕੋਈ ਸੜਕ ਬਾਰੇ ਸੋਚਿਆ, ਨਾ ਕਦੇ ਕੋਈ ਪੰਜਾਬ ਦੇ ਕਿਸੇ ਮਸਲੇ ਬਾਰੇ ਸੋਚਿਆ, ਨਾ ਕਿਸੇ ਗਰੀਬ ਬਾਰੇ ਸੋਚਿਆ। ਮੈਨੂੰ ਐਂ ਲੱਗਦਾ ਵੀ ਭਾਈ ਸਾਨੂੰ ਪੰਜਾਬੀਆਂ ਨੂੰ ਇਹ ਆਦਤ ਆ ਵੀ ਹਰ ਕੰਮ ਪਹਿਲਾਂ ਫੇਸਬੁੱਕ ਤੇ ਦਿਖਾਇਆ ਜਾਵੇ ਫਿਰ ਕੀਤਾ ਜਾਵੇ। ਹਾਲਾਂਕਿ ਮੈਂ ਕੋਈ ਧਰਮਿੰਦਰ ਪਰਿਵਾਰ ਦੇ ਨੇੜੇ ਨਹੀਂ ਆ, ਪਰ ਮੈਨੂੰ ਇਉਂ ਲੱਗਦਾ ਵੀ ਆਪਾਂ ਜੰਮੇ ਸਿਰਫ ਮਿੱਟੀ ਪੱਟਣ ਵਾਸਤੇ ਥੋੜ੍ਹੀ ਆ। ਮੈਨੂੰ ਇਉਂ ਲੱਗਦਾ ਵੀ ਹੋ ਸਕਦਾ, ਹੋ ਸਕਦਾ, ਮੈਂ ਨਹੀਂ ਕਹਿੰਦਾ ਪੱਕਾ, ਕੀ ਪਤਾ ਧਰਮਿੰਦਰ ਨੇ ਲੋਕਾਂ ਦੇ ਕੰਮ ਕੀਤੇ ਵੀ ਹੋਣ, ਕਿਸੇ ਦੀ ਕੋਈ ਤਿਲ ਫੁੱਲ ਮਦਦ ਕੀਤੀ ਵੀ ਹੋਵੇ, ਤੇ ਹੋ ਸਕਦਾ ਭਾਈ ਉਹਨੇ ਭੋਰਾ ਵੀ ਨਾ ਕੀਤੀ ਹੋਵੇ। ਤੇ ਜਦੋਂ ਆਪਾਂ ਨੂੰ ਗਿਆਨ ਹੀ ਨਹੀਂ, ਜਦੋਂ ਮੈਨੂੰ ਨਹੀਂ ਪਤਾ ਵੀ ਭਾਈ ਗੱਲ ਇੱਧਰਲੀ ਕਿ ਇੱਧਰਲੀ ਆ, ਤੇ ਮੈਂ ਦਫਾ ਕਿਉਂ ਪੱਟਾਂ। ਤੇ ਜਿਹੜੇ ਲੋਕਾਂ ਨੂੰ ਪਤਾ ਹੀ ਨਹੀਂ, ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਵੀ ਜਾਂ ਤਾਂ ਤੁਸੀਂ ਤੁਹਾਡੇ ਕੋਲੇ ਸਬੂਤ ਹੋਊਗਾ ਵੀ ਉਹਨੇ ਕੁਝ ਨਹੀਂ ਕੀਤਾ, ਪਰ ਜ਼ਰੂਰੀ ਨਹੀਂ ਕਿ ਕੰਮ ਕਰਨ ਵਾਲਾ ਹਰ ਬੰਦਾ ਫੇਸਬੁੱਕ ਤੇ ਪਹਿਲਾਂ ਪੋਸਟ ਪਾਵੇ, ਉਹ ਦੱਸੇ ਜੀ ਕਿ ਮੈਂ ਮੱਖਣ ਸਿੰਘ ਨੂੰ, ਫੁੰਮਣ ਸਿੰਘ ਨੂੰ, ਮੁਹੰਮਦ ਇਕਬਾਲ ਨੂੰ, ਮੈਂ ਦੀਪਕ ਕੁਮਾਰ ਨੂੰ ਇੰਨੇ ਪੈਸੇ ਭੇਜੇ ਤੇ ਮੈਂ ਬੰਬੇ ਦੇ ਵਿੱਚੋਂ ਇੰਨੇ ਭੇਜਦਾ। ਮਤਲਬ ਇਹ ਜੀ ਕਿ ਕਈ ਬੰਦੇ ਚੁੱਪ ਚਪੀਤੇ ਵੀ ਕੰਮ ਕਰਦੇ ਆ ਸਮਾਜ ਦੇ ਵਿੱਚ, ਸਾਰੇ ਡੌਂਡੀ ਪਿੱਟ ਕੇ ਕੰਮ ਨਹੀਂ ਕਰਦੇ। ਹੋ ਸਕਦਾ ਉਹਨੇ ਕੋਈ ਕੰਮ ਨਾ ਕੀਤਾ ਹੋਵੇ, ਹੋ ਸਕਦਾ ਪਰਦੇ ਨਾਲ ਕੰਮ ਕੀਤੇ ਹੋਣ, ਪਰ ਪੰਜਾਬ ਨੂੰ ਉਹਦੇ ਉੱਤੇ ਮਾਣ ਕਰਨਾ ਹੀ ਚਾਹੀਦਾ। ਪੰਜਾਬ ਉਹਦੇ ਉੱਤੇ ਮਾਣ ਕਿਉਂ ਨਾ ਕਰੇ, ਹੋਰ ਕਿਹਦੇ ਤੇ ਕਰੇ? ਕਿਉਂਕਿ ਜਿਹਦੇ ਉੱਤੇ ਤੁਸੀਂ ਮਾਣ ਕਰਦੇ ਆ, ਛੱਤੀ ਸੌ ਨੁਕਸ ਉਹਦੇ ਵਿੱਚ ਬੰਦੇ ਕੱਢਣ ਵਾਲੇ ਹੈਗੇ ਆ। ਇਹਦਾ ਮਤਲਬ ਇਹ ਹੈ ਜੀ ਕਿ ਅਸੀਂ ਬੰਦੇ ਦੀ ਕੁੱਲ ਪ੍ਰਾਪਤੀ ਵੱਲ ਨਾ ਵੇਖੀਏ, ਅਸੀਂ ਉਹਦੀਆਂ ਗੱਲਾਂ ਦੇ ਨਾਲ ਇੱਕ ਦੋਵਾਂ ਨਾਲ ਅਸਹਿਮਤ ਹੋ ਕੇ ਆਪਾਂ ਉਹਦੀਆਂ ਪੋਸਟਾਂ ਪਾਈਏ। ਹੁਣ ਮੈਂ ਕੱਲ੍ਹ ਇੱਕ ਬੰਦੇ ਦੀ ਟਿੱਪਣੀ ਪੜ੍ਹੀ, ਮੈਨੂੰ ਬੜੀ ਵਧੀਆ ਲੱਗੀ, ਉਹ ਵੀ ਮੈਂ ਸਾਂਝੀ ਕਰਨੀ ਚਾਹੁੰਦਾ। ਉਹ ਬੰਦੇ ਨੇ ਕਿਹਾ ਜੀ ਕਿ ਪੰਜਾਬੀਆਂ ਦੇ ਸੁਭਾਅ ਦੇ ਵਿੱਚ ਸ਼ਾਮਲ ਆ ਕਿ ਅਸੀਂ ਇੱਕੋ ਦਰਖਤ ਤੋਂ ਸਾਰੇ ਫਲ ਚਾਹੁੰਦੇ ਆ। ਉਹਨੂੰ ਹੀ ਕੇਲੇ ਲੱਗੇ ਹੋਣ, ਉਹਨੂੰ ਹੀ ਅੰਬ ਲੱਗੇ ਹੋਣ, ਸੇਬ ਵੀ ਉੱਥੇ ਹੀ ਹੋਣ, ਉੱਥੇ ਹੀ ਚੀਕੂ ਹੋਣ ਤੇ ਉੱਥੇ ਹੀ ਸਟ੍ਰਾਬੇਰੀ ਹੋਵੇ ਤੇ ਉੱਥੇ ਹੀ ਬਾਕੀ ਫਲ ਹੋਣ। ਜਦ ਕਿ ਹਰ ਫਲ ਆਪਣੀ ਤਰ੍ਹਾਂ ਦਾ ਹੁੰਦਾ, ਹਰ ਬੰਦੇ ਦੀ ਅਹਿਮੀਅਤ ਆਪਣੇ ਤਰੀਕੇ ਵਾਲੀ ਹੁੰਦੀ ਆ। ਕੋਈ ਬੰਦੇ ਦਾ ਨਾਂ ਬਹੁਤ ਵੱਡਾ ਹੁੰਦਾ, ਕਿਸੇ ਬੰਦੇ ਦਾ ਨਾਂ ਵੱਡਾ ਨਹੀਂ ਹੁੰਦਾ। ਕੋਈ ਬੰਦਾ ਨਾਂ ਕਮਾ ਕੇ ਪਿੰਡ ਦੇ ਵਿੱਚ ਹੀ ਰਹਿੰਦਾ, ਕੋਈ ਬਾਹਰ ਚਲਾ ਜਾਂਦਾ। ਕੋਈ ਬੰਦਾ ਚੁੱਪ ਚਪੀਤੇ ਮਦਦ ਕਰਦਾ, ਕੋਈ ਬਿਲਕੁਲ ਖੁੱਲ੍ਹ ਕੇ ਮਦਦ ਕਰਦਾ, ਡੌਂਡੀ ਪਿੱਟ ਕੇ ਕਰਦਾ। ਹਰ ਬੰਦੇ ਦਾ ਆਪੋ ਆਪਣਾ ਤਰੀਕਾ। ਪਰ ਆਪਣੇ ਪੰਜਾਬੀਆਂ ਨਾਲ ਕੋਈ ਐਡੀ ਵੱਡੀ ਗੱਦਾਰੀ ਉਹਨੇ ਕੀਤੀ ਨਹੀਂ ਗੀ ਜਿੱਡੀ ਵੱਡੀ ਆਪਾਂ ਸਮਝੀ ਬੈਠੇ ਆ। ਜਿਨ੍ਹਾਂ ਨੂੰ ਆਪਾਂ ਇੱਥੇ ਚੁਣ ਕੇ ਵੋਟਾਂ ਪਾ ਕੇ ਮੂਹਰੇ ਲਿਆਉਂਦੇ ਆ, ਤੇ ਆਪਾਂ ਉਹਨਾਂ ਬਾਰੇ ਕੀ ਗੱਲ ਕਰੀਏ ਫਿਰ? ਆਪਾਂ ਉੱਥੇ ਤਾਂ ਵੋਟਾਂ ਦੁਬਾਰਾ ਵੀ ਪਾ ਦਿੰਦੇ ਆ। ਧਰਮਿੰਦਰ ਨੂੰ ਆਪਾਂ ਇਸ ਗੱਲ ਦੇ ਕਰਕੇ ਨਿੰਦੀ ਜਾਈਏ ਵੀ ਲੈ ਜੋ ਪੰਜਾਬ ਦੇ ਵਿੱਚ ਘੱਟ ਆਇਆ, ਉਹਦਾ ਪੰਜਾਬ 'ਚ ਆਉਣਾ ਫਰਜ਼ ਬਣਦਾ ਸੀ। ਫਰਜ਼ ਤਾਂ ਆਪਣੇ ਵੀ ਬਹੁਤ ਸਾਰੇ ਬਣਦੇ ਆ।
ਆਪਣੇ ਚਲੋ ਛੋਟੇ ਬਣਦੇ ਹੋਣਗੇ, ਉਹ ਬਹੁਤ ਵੱਡਾ ਬੰਦਾ ਸੀ, ਉਹਦੇ ਵੱਡੇ ਬਣਦੇ ਹੋਣਗੇ, ਪਤਾ ਨਹੀਂ ਕਿਹੜੇ ਕਾਰਨ ਹੋਣਗੇ, ਪਰ ਧਰਮਿੰਦਰ ਵੱਡਾ ਬੰਦਾ ਸੀ। ਅੱਜ ਅਸੀਂ ਪਿੰਡ ਦੇ ਵਿੱਚ ਬੈਠੇ ਉਹਨੂੰ ਗਾਲਾਂ ਕੱਢੀ ਜਾਈਏ ਤੇ ਪ੍ਰਧਾਨ ਮੰਤਰੀ ਉਹਦੀ ਸਿਫਤ ਕਰਨ, ਅੱਜ ਸੋਸ਼ਲ ਮੀਡੀਆ ਤੇ ਟਿੱਪਣੀ ਉਹਦੇ ਖਿਲਾਫ ਕਰ ਦਈਏ ਤੇ ਅਮਿਤ ਸ਼ਾਹ ਸਿਫਤ ਕਰਨ, ਅੱਜ ਹਾਲੀਵੁੱਡ ਦੇ ਕਲਾਕਾਰ ਉਹਦੀ ਸਿਫਤ ਕਰਨ ਤੇ ਮੇਰੇ ਵਰਗਾ ਬੰਦਾ ਉਹਦੀ ਮਿੱਟੀ ਪੱਟੇ, ਇਹਦੀ ਕੋਈ ਤੁਕ ਨਹੀਂ ਬਣਦੀ। ਇੱਕ ਗੱਲ ਚੇਤੇ ਰੱਖਿਓ, ਸਾਡੇ ਸੋਸ਼ਲ ਮੀਡੀਆ ਨੇ ਧਰਮਿੰਦਰ ਸਮੇਤ ਬਹੁਤ ਸਾਰੇ ਲੋਕ ਮਾਰੇ ਆ, ਵੇਲੇ ਤੋਂ ਪਹਿਲਾਂ ਬਹੁਤ ਸਾਰੇ ਲੋਕ ਮਾਰੇ ਆ, ਇੱਕ ਤਰ੍ਹਾਂ ਨਾਲ ਗਲ ਘੁੱਟ ਕੇ ਮਾਰੇ ਆ, ਬੇਸ਼ਰਮੀ ਦੀ ਇੰਤਹਾ ਕੀਤੀ ਉਹਨਾਂ ਨੇ। ਤੁਹਾਨੂੰ ਚੇਤੇ ਹੋਣਾ ਕਿ ਜਦੋਂ ਪਿਛਲੇ ਦਿਨੀਂ ਬ੍ਰੀਚ ਕੈਂਡੀ ਹਸਪੀਟਲ ਦੇ ਵਿੱਚ ਧਰਮਿੰਦਰ ਦਾਖਲ ਸੀ, ਘਰ ਦੇ ਵਿੱਚ ਲੈ ਗਏ ਸੀ ਪਰਿਵਾਰਕ ਮੈਂਬਰ ਵੀ ਭਾਈ ਛੁੱਟੀ ਲੈ ਕੇ ਘਰ ਚਲੇ ਗਏ। ਇੱਕ ਵੀਡੀਓ ਵਾਇਰਲ ਹੋਈ ਸੀ ਜਿਹਦੇ ਵਿੱਚ ਧਰਮਿੰਦਰ ਹੋਰੀ ਹਸਪਤਾਲ ਦੇ ਵਿੱਚ ਪਏ ਆ, ਮਸ਼ੀਨਾਂ ਲੱਗੀਆਂ, ਨਾਲੀਆਂ ਮੂੰਹ ਨੂੰ ਲੱਗੀਆਂ, ਪ੍ਰਕਾਸ਼ ਕੌਰ ਹੁਬਕੀ ਰੋ ਰਹੀ ਆ, ਭੁੱਬੀ ਰੋ ਰਹੀ ਆ ਕਿ ਉੱਠ ਧਰਮ ਉੱਠ। ਸਨੀ ਦਿਓਲ, ਬੋਬੀ ਦਿਓਲ ਪਰਿਵਾਰ ਦੇ ਬਾਕੀ ਮੈਂਬਰ ਗਮਗੀਨ ਖੜੇ ਆ। ਉਸ ਵੀਡੀਓ ਨੂੰ ਹਸਪਤਾਲ ਦੇ ਵਿੱਚ ਕਿਸੇ ਨੇ ਚੋਰੀ ਚੋਰੀ ਬਣਾ ਲਿਆ। ਵੀਡੀਓ ਬਹੁਤ ਵਾਇਰਲ ਹੋ ਗਈ, ਲੋਕਾਂ ਦੇ ਕੋਲੇ ਗੱਲ ਪਹੁੰਚ ਗਈ ਵੀ ਭਾਈ ਧਰਮਿੰਦਰ ਹੋਰੀ ਬੈੱਡ ਤੇ ਪਏ ਕਿਵੇਂ ਆ ਤੇ ਧਰਮਿੰਦਰ ਦੇ ਕੋਲੇ ਕੌਣ ਕੌਣ ਖੜਾ, ਕੌਣ ਰੋ ਰਿਹਾ, ਕੀ ਹਾਲਾਤ ਆ। ਪਰਿਵਾਰਕ ਮੈਂਬਰਾਂ ਨੇ ਬ੍ਰੀਚ ਕੈਂਡੀ ਹਸਪਤਾਲ ਦੇ ਕੋਲੇ ਇਤਰਾਜ਼ ਜ਼ਾਹਰ ਕੀਤਾ ਵੀ ਸਾਡੇ ਘਰ ਦਾ ਮਸਲਾ, ਸਾਡੇ ਪਰਿਵਾਰ ਦਾ ਮਸਲਾ ਤੁਸੀਂ ਨਸ਼ਰ ਕਿਵੇਂ ਹੋਣ ਦਿੱਤਾ। ਹਸਪਤਾਲ ਨੇ ਇਸ ਗੱਲ ਦੀ ਇਨਕੁਆਇਰੀ ਕੀਤੀ ਵੀ ਭਾਈ ਇਹ ਵੀਡੀਓ ਬਣਾਈ ਕਿਹੜੇ ਕਰਮਚਾਰੀ ਨੇ ਆ। ਉਸ ਬੰਦੇ ਬਾਰੇ ਪਤਾ ਲੱਗ ਗਿਆ ਵੀ ਭਾਈ ਇਸ ਬੰਦੇ ਦੀ ਕਰਤੂਤ ਆ, ਇਹ ਹਸਪਤਾਲ ਦੇ ਕਰਮਚਾਰੀ ਦੀ ਕਰਤੂਤ ਸੀ, ਉਹਨੇ ਚੋਰੀ ਚੋਰੀ ਵਿਰਲਾਂ ਥਾਣੀ ਝੀਤਾਂ ਥਾਣੀ ਉਹ ਵੀਡੀਓ ਬਣਾ ਲਈ। ਫਿਰ ਉਸ ਬੰਦੇ ਦੇ ਉੱਤੇ ਕਾਨੂੰਨੀ ਕਾਰਵਾਈ ਹੋਈ, ਉਸ ਬੰਦੇ ਨੂੰ ਸ਼ਾਇਦ ਗ੍ਰਿਫਤਾਰ ਕਰ ਲਿਆ ਗਿਆ ਜਾਂ ਪਤਾ ਨਹੀਂ ਹੁਣ ਕੀ ਕਾਰਵਾਈ ਹੋਊਗੀ ਅਗਲੀ, ਪਰ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਉਹ ਬੰਦੇ ਦੀ ਪਛਾਣ ਹੋ ਗਈ ਸੀ ਵੀ ਇਹਨੇ ਆਹ ਕਰਤੂਤ ਕੀਤੀ ਆ। ਹੁਣ ਤੁਹਾਨੂੰ ਮੈਂ ਇੱਕ ਨਵੀਂ ਗੱਲ ਦੇ ਨਾਲ ਤੁਲਨਾ ਕਰਕੇ ਦੱਸਦਾ। ਧਰਮਿੰਦਰ ਦੀ ਮੌਤ ਤੋਂ ਪਹਿਲਾਂ ਧਰਮਿੰਦਰ ਨੂੰ ਮਾਰ ਦਿੱਤਾ ਗਿਆ ਸੋਸ਼ਲ ਮੀਡੀਆ ਦੇ ਉੱਤੇ, ਨੇਤਾਵਾਂ ਦੇ ਵੱਲੋਂ ਵੀ, ਨੈਸ਼ਨਲ ਮੀਡੀਆ ਦੇ ਵੱਲੋਂ ਵੀ। ਪੰਜਾਬ ਦੇ ਵਿੱਚ ਕੁਝ ਘੰਟੇ ਪਹਿਲਾਂ, ਯਾਨੀ ਕਿ ਤਿੰਨ ਦਿਨ ਪਹਿਲਾਂ ਕਹਿ ਲਈਏ, ਇੱਕ ਗਾਇਕ ਹਰਮਨ ਸਿੱਧੂ ਦੀ ਮੌਤ ਹੋਈ ਆ। ਹਰਮਨ ਸਿੱਧੂ ਕੌਣ ਆ? ਨਵੇਂ ਦੌਰ ਦੇ ਮੁੰਡੇ ਕੁੜੀਆਂ ਨੂੰ ਨਹੀਂ ਪਤਾ ਹੋਣਾ। ਇੱਕ ਦਹਾਕਾ ਪਹਿਲਾਂ ਜਦੋਂ ਮਿਸ ਪੂਜਾ ਦਾ ਦੌਰ ਸੀ, ਜਦੋਂ ਦੁਗਾਣਿਆਂ ਦੀ ਤੂਤੀ ਬੋਲਦੀ ਸੀ, ਉਦੋਂ ਹਰਮਨ ਸਿੱਧੂ ਦਾ ਨਾਂ ਬਹੁਤ ਵੱਡਾ ਹੋਇਆ। ਮਿਸ ਪੂਜਾ ਨਾਲ ਉਹਦੀ ਕੈਸਟ ਹਿੱਟ ਹੋਈ, ਪੇਪਰ ਤੇ ਪਿਆਰ। ਗਾਣਾ ਬਹੁਤ ਚੱਲਿਆ, ਬਹੁਤ ਚੱਲਿਆ, ਬਹੁਤ ਚੱਲਿਆ। ਹਰਮਨ ਸਿੱਧੂ ਦਾ ਵੀ ਚੋਖਾ ਨਾਂ ਹੋ ਗਿਆ, ਪਰ ਜਦੋਂ ਵਕਤ ਬੀਤਿਆ ਤੇ ਹਰਮਨ ਦਾ ਨਾਂ ਧੁੰਦਲਾ ਗਿਆ। ਹਰਮਨ ਸਿੱਧੂ ਗੁਮਨਾਮ ਕਲਾਕਾਰਾਂ 'ਚ ਆ ਗਿਆ। ਅਸੀਂ ਵੀ ਨਹੀਂ ਕਦੇ ਸੁਣਿਆ, ਸ਼ਾਇਦ ਤੁਸੀਂ ਵੀ ਘੱਟ ਸੁਣਿਆ ਹੋਵੇ। ਪਰ ਹਰਮਨ ਸਿੱਧੂ ਦੀ ਪਿਛਲੇ ਦਿਨੀ ਖਿਆਲਾ ਕਲਾਂ ਦੇ ਵੱਲ, ਮਾਨਸਾ ਦੇ ਵੱਲ ਮੌਤ ਹੋਈ ਸੜਕ ਹਾਦਸੇ ਦੇ ਕਰਕੇ। ਹੁਣ ਪਿੱਛੇ ਉਹਦੀ ਘਰਵਾਲੀ, ਉਹਦੀ ਮਾਂ ਤੇ ਉਹਦੀ ਧੀ ਰਹਿ ਗਏ।
ਕੁਝ ਲੋਕਾਂ ਨੇ ਉਹਨੂੰ ਸ਼ਰਧਾਂਜਲੀ ਭੇਟ ਕਰਨ ਦੀ ਥਾਂ ਦੇ ਉੱਤੇ, ਹਰਮਨ ਸਿੱਧੂ ਨੂੰ ਸ਼ਰਧਾਂਜਲੀ ਭੇਟ ਕਰਨ ਦੀ ਥਾਂ ਤੇ ਹਰਜੀਤ ਹਰਮਨ ਨੂੰ ਸ਼ਰਧਾਂਜਲੀ ਭੇਟ ਕਰਨੀ ਸ਼ੁਰੂ ਕਰਤੀ। ਸੋਸ਼ਲ ਮੀਡੀਆ ਦੇ ਉੱਤੇ ਊਤਾਂ ਦੇ ਮਹਿਕਮੇ ਨੇ, ਊਤ ਮਹਿਕਮਾ ਜਿਹੜਾ, ਉਹਨੇ ਹਰਮਨ ਸਿੱਧੂ ਦੀ ਥਾਂ ਦੇ ਉੱਤੇ ਹਰਜੀਤ ਹਰਮਨ ਦੀਆਂ ਫੋਟੋਆਂ ਲਾ ਲਾ ਕੇ ਬਹੁਤ ਦੁੱਖ ਹੋਇਆ, ਹਰਜੀਤ ਹਰਮਨ ਦੁਨੀਆ ਤੇ ਨਹੀਂ ਰਹੇ, ਉਹਨਾਂ ਨੇ ਆਹ ਕਰਤੂਤ ਸ਼ੁਰੂ ਕਰਤੀ। ਤੇ ਲੰਘੇ ਕੱਲ ਹਰਜੀਤ ਹਰਮਨ ਨੇ ਪੋਸਟ ਪਾ ਕੇ ਇਹਨਾਂ ਲਾਹਣਤੀਆਂ ਨੂੰ ਗੱਲ ਕਹੀ ਆ ਵੀ ਜਿਹੜਾ ਬੰਦਾ ਤੁਰ ਗਿਆ ਉਹਦਾ ਵੀ ਸਾਨੂੰ ਦੁੱਖ ਆ, ਪਰ ਮੈਨੂੰ ਜਿਉਂਦੇ ਨੂੰ ਤਾਂ ਨਾ ਮਾਰੋ। ਤੇ ਜੇ ਕਿਤੇ ਧਰਮਿੰਦਰ ਉੱਠ ਕੇ ਬਹਿ ਜਾਂਦਾ, ਉਹ ਤੁਰਨ ਫਿਰਨ ਦੇ ਕਾਬਿਲ ਹੁੰਦਾ, ਬ੍ਰੀਚ ਕੈਂਡੀ ਹਸਪਤਾਲ ਦੇ ਵਿੱਚ ਛੁੱਟੀ ਮਿਲਣ ਤੋਂ ਬਾਅਦ ਜੇ ਇਹੋ ਜਿਹਾ ਚੰਗਾ ਵੇਲਾ ਆਉਂਦਾ ਕਿ ਧਰਮਿੰਦਰ ਤੰਦਰੁਸਤ ਹੋ ਗਿਆ, ਸ਼ਾਇਦ ਉਹ ਆਪ ਸ਼ੇਅਰ ਦੇ ਰੂਪ ਦੇ ਵਿੱਚ ਕਹਿੰਦਾ ਕਿ ਲਾਹਣਤੀਓ, ਮੈਨੂੰ ਤੁਸੀਂ ਜਿਉਂਦੇ ਨੂੰ ਤਾਂ ਨਾ ਮਾਰੋ। ਹਾਲਾਂਕਿ ਕਈ ਲੋਕਾਂ ਨੇ ਏ ਆਈ ਦੇ ਰਾਹੀਂ ਵੀਡੀਓ ਬਣਾਈਆਂ ਸੀ ਕਿ ਧਰਮਿੰਦਰ ਉੱਠ ਕੇ ਬੈਠਾ ਹਸਪਤਾਲ ਦੇ ਵਿੱਚ ਤੇ ਟੀਵੀ ਦੇ ਉੱਤੇ ਆਪਦੇ ਮਰਨ ਦੀ ਖਬਰ ਆਪੇ ਦੇਖ ਰਿਹਾ ਤੇ ਹੈਰਾਨ ਹੋ ਰਿਹਾ, ਦੁਖੀ ਹੋ ਰਿਹਾ। ਇਹ ਚਲੋ ਸੀ ਕਟਾਕਸ਼ੀ ਗੱਲ, ਪਰ ਜੇ ਕਿਤੇ ਸੱਚੀ ਮੁੱਚੀ ਧਰਮਿੰਦਰ ਤੰਦਰੁਸਤ ਹੁੰਦਾ ਤੇ ਉਹਨੂੰ ਇਹ ਗੱਲ ਦੱਸੀ ਜਾਂਦੀ ਵੀ ਤੁਹਾਨੂੰ ਤਾਂ ਗਿਆਰਾਂ ਨਵੰਬਰ ਨੂੰ ਇੱਕ ਵਾਰੀ ਮਾਰਤਾ ਸੀ, ਤੁਸੀਂ ਤਾਂ ਵੈਸੇ ਮੁੱਕੇ ਆ ਜਿਹੜੇ ਹੁਣ ਜਿਹੜੇ ਚੌਵੀ ਨੂੰ ਮੁੱਕੇ ਆ, ਤੁਹਾਨੂੰ ਤਾਂ ਗਿਆਰਾਂ ਨਵੰਬਰ ਨੂੰ ਪਿਤਾ ਜੀ ਮਾਰਤਾ ਸੀ, ਧਰਮਿੰਦਰ ਸਾਹਿਬ ਤੁਹਾਨੂੰ ਮਾਰਤਾ ਸੀ। ਉਹ ਕੀ ਮਹਿਸੂਸ ਕਰਦੇ ਵੀ ਭਾਈ ਲਾਹਣਤੀਆਂ ਦਾ ਟੋਲਾ ਇੰਨਾ ਵੱਡਾ ਵੀ ਆ। ਸੋ ਇਹਨਾਂ ਲਾਹਣਤੀਆਂ ਨੇ ਬਹੁਤ ਸਾਰੇ ਕਲਾਕਾਰ ਮਾਰੇ ਆ, ਬੜੇ ਨੇਤਾ ਮਾਰੇ ਆ, ਬੜੇ ਗਵੱਈਏ ਮਾਰੇ ਆ। ਅੱਠ ਦਸ ਵਾਰ ਤਾਂ ਇਹ ਅਮਿਤਾਭ ਬੱਚਨ ਨੂੰ ਮਾਰ ਹਟੇ ਆ। ਪੰਜਾਬ ਦੇ ਸਾਰੇ ਮਸ਼ਹੂਰ ਕਲਾਕਾਰ ਦੋ ਦੋ ਤਿੰਨ ਤਿੰਨ ਵਾਰ ਇਹਨਾਂ ਨੇ ਮਾਰਤੇ ਆ। ਕਈ ਵਾਰੀ ਮਸ਼ਹੂਰ ਪੱਤਰਕਾਰ ਵੀ ਚੱਕਤੇ ਇਹਨਾਂ ਨੇ। ਇਹਨਾਂ ਲਾਹਣਤੀਆਂ ਨੂੰ ਸਿਰਫ ਆਪਦੇ ਵਿਊ ਚਾਹੀਦੇ ਆ, ਇਹਨਾਂ ਨੂੰ ਸ਼ੇਅਰ ਚਾਹੀਦੇ ਆ, ਇਹਨਾਂ ਨੂੰ ਕਮੈਂਟ ਚਾਹੀਦੇ ਆ। ਅੱਜ ਕੱਲ੍ਹ ਤਾਂ ਵੈਸੇ ਇੱਕ ਦੌਰ ਚੱਲਿਆ, ਜਿੰਨਾ ਵਿਹਲੜ ਲਾਣਾ ਉਹ ਦੂਜੇ ਦੀ ਫੋਟੋ ਵਰਤਦਾ, ਵਿਹਲੜ ਲਾਣਾ ਦੂਜੇ ਦੀ ਪੋਸਟ ਚੱਕਦਾ। ਉਹ ਇਹ ਗੱਲ ਕਹਿਣਾ ਹੁੰਦਾ ਜੀ ਤੁਹਾਡੇ ਖਿਆਲ ਦੇ ਵਿੱਚ ਧਰਮਿੰਦਰ ਦਾ ਕੰਮ ਕਿਹੋ ਜਿਹਾ ਰਿਹਾ, ਧਰਮਿੰਦਰ ਪੰਜਾਬ ਪੱਖੀ ਕਿੰਨਾ ਕੁ ਸੀ, ਕੀ ਧਰਮਿੰਦਰ ਦੀ ਪੰਜਾਬ ਨੂੰ ਕੋਈ ਦੇਣ ਹੈ? ਉੱਤੇ ਆਹ ਗੱਲ ਲਿਖ ਦਿਓ, ਥੱਲੇ ਫੋਟੋ ਲਾ ਦਿਓ ਤੇ ਜਿਹੜੇ ਊਤ ਜਿਹੇ ਬੰਦੇ ਉਹ ਥੱਲੇ ਗਾਲਾਂ ਕੱਢੀ ਜਾਣਗੇ, ਧਰਮਿੰਦਰ ਤਾਂ ਗੱਦਾਰ ਸੀ, ਧਰਮਿੰਦਰ ਤਾਂ ਆਰ ਐਸ ਐਸ ਦਾ ਬੰਦਾ ਸੀ, ਧਰਮਿੰਦਰ ਤਾਂ ਬੀਜੇਪੀ ਦਾ ਬੰਦਾ ਸੀ, ਧਰਮਿੰਦਰ ਤਾਂ ਇੱਦਾਂ ਸੀ। ਕਿਸੇ ਦੀ ਮਿੱਟੀ ਪੱਟਣੀ ਤੇ ਪਟਾਉਣੀ ਅੱਜ ਕੱਲ੍ਹ ਕਿੰਨੀ ਸੌਖੀ ਹੋ ਗਈ ਆ, ਪਰ ਇਹਨਾਂ ਲੋਕਾਂ ਦੀ ਕੋਈ ਪਛਾਣ ਨਹੀਂ ਹੁੰਦੀ। ਇਹ ਦਸ ਵੀਹ ਡਾਲਰਾਂ ਦੀ ਮਾਰ ਹੁੰਦੇ ਆ, ਇਹਨਾਂ ਨੂੰ ਬਸ ਉਧਰੋਂ ਜਿਹੜੇ ਦੋ ਚਾਰ ਪੰਜ ਦਸ ਵੀਹ ਡਾਲਰ ਆਉਂਦੇ ਆ, ਇਹਨਾਂ ਦਾ ਸੰਸਾਰ ਉਹੀ ਆ। ਪਰ ਜਿਹੜੇ ਲੋਕਾਂ ਨੇ ਸੰਸਾਰ ਦੇ ਵਿੱਚ ਨਾਂ ਕਮਾਇਆ ਹੋਵੇ, ਉਹਨਾਂ ਲੋਕਾਂ ਦੀ ਮਿੱਟੀ ਨਹੀਂ ਪੱਟਣੀ ਚਾਹੀਦੀ, ਸਤਿਕਾਰ ਕਰਨਾ ਚਾਹੀਦਾ। ਉਹ ਪੰਜਾਬ ਦਾ ਪੁੱਤ ਸੀ, ਪੰਜਾਬ ਦੀ ਮਿੱਟੀ ਦੇ ਵਿੱਚ ਖੇਡਿਆ, ਪੰਜਾਬ ਦੀ ਮਿੱਟੀ ਤੇ ਜਵਾਨ ਹੋਇਆ, ਪੰਜਾਬ ਦੇ ਵਿੱਚ ਪੜ੍ਹਿਆ, ਪੰਜਾਬ ਦੇ ਵਿੱਚ ਪਹਿਲੀ ਕਿਲਕਾਰੀ ਮਾਰੀ ਤੇ ਬੰਬਈ ਦੇ ਵਿੱਚ ਆਖਰੀ ਸਾਹ ਲਏ। ਪੰਜਾਬ ਅੱਜ ਓਨਾ ਕੁ ਦੁਖੀ ਆ ਜਿੰਨਾ ਕੁ ਉਹਨਾਂ ਨੂੰ ਸੱਚੀ ਮੁੱਚੀ ਜਾਣਦਾ। ਇੱਕ ਗੱਲ ਚੇਤੇ ਰੱਖਿਓ, ਸਾਨੂੰ ਕਈ ਵਾਰੀ ਬੰਦਾ ਕਾਮਯਾਬ ਹੋਇਆ ਦਿਸਦਾ, ਅਸੀਂ ਕਹਿੰਦੇ ਵੀ ਇਹਦਾ ਸੂਤ ਲੱਗ ਗਿਆ, ਇਹਦਾ ਵਧੀਆ ਯਾਰ, ਇਹਨੇ ਯਾਰ ਪਤਾ ਨਹੀਂ ਇਹਨੇ ਕੀ ਮੋਤੀ ਪੁੰਨ ਕੀਤੇ ਆ। ਪਰ ਹਰ ਬੰਦੇ ਨੇ ਜਿਹਨੇ ਕਾਮਯਾਬੀ ਹਾਸਲ ਕੀਤੀ ਆ, ਉਹ ਬੰਦੇ ਨੇ ਬਹੁਤ ਕੁਝ ਗਵਾਇਆ ਹੁੰਦਾ। ਧਰਮਿੰਦਰ ਨੇ ਵੀ ਗਵਾਇਆ ਹੋਊਗਾ, ਉਹਦੇ ਬਾਰੇ ਭਾਵੇਂ ਸਾਨੂੰ ਨਾ ਪਤਾ ਹੋਵੇ।
ਗਵਾਇਆ ਇਕੱਲਾ ਸਮਾਂ ਹੀ ਨਹੀਂ ਹੁੰਦਾ, ਰਿਸ਼ਤੇ ਬਹੁਤ ਸਾਰੇ ਗਵਾਚਦੇ ਆ, ਆਪਣੇ ਬਹੁਤ ਸਾਰੇ ਗਵਾਚਦੇ ਆ, ਪਿੰਡ ਵੀ ਛੁੱਟਦਾ, ਬੜਾ ਕੁਝ ਹੁੰਦਾ। ਧਰਮਿੰਦਰ ਵਰਗੇ ਲੋਕਾਂ ਨੇ ਜੇਕਰ ਮੁਕਾਮ ਹਾਸਲ ਕੀਤਾ ਤਾਂ ਉਹਨਾਂ ਨੇ ਬੜਾ ਕੁਝ ਗਵਾਇਆ ਵੀ ਹੋਊਗਾ, ਸਾਨੂੰ ਇਕੱਲੀ ਕਾਮਯਾਬੀ ਦਿਸਦੀ ਆ। ਤੇ ਧਰਮਿੰਦਰ ਦੇ ਆਖਰੀ ਬੋਲ ਆ ਜਿਹੜੇ, ਕਿਉਂਕਿ ਹੁਣ ਧਰਮਿੰਦਰ ਟਵਿੱਟਰ ਦੇ ਉੱਤੇ, ਧਰਮਿੰਦਰ ਇੰਸਟਾਗ੍ਰਾਮ ਦੇ ਉੱਤੇ ਬੜਾ ਐਕਟਿਵ ਸੀ। ਮੇਰਾ ਖਿਆਲ ਹੈ ਵੀ ਸੋਸ਼ਲ ਮੀਡੀਆ ਦੀ ਜ਼ਿੰਦਗੀ, ਫਾਰਮ ਹਾਊਸ ਦੇ ਵਿੱਚ ਬੈਠ ਕੇ ਸਵਿਮਿੰਗ ਕਰਨੀ, ਫਾਰਮ ਹਾਊਸ ਦੇ ਵਿੱਚ ਬੈਠ ਕੇ ਤੈਰਾਕੀ ਕਰਨੀ, ਫਾਰਮ ਹਾਊਸ ਦੇ ਵਿੱਚ ਸ਼ਾਇਰੋ ਸ਼ਾਇਰੀ ਕਰਨੀ, ਫਾਰਮ ਹਾਊਸ ਦੇ ਵਿੱਚ ਖੇਤੀ ਕਰਨੀ, ਸਬਜ਼ੀਆਂ ਬੀਜਣੀਆਂ, ਉਹ ਧਰਮਿੰਦਰ ਦੇ ਸੁਭਾਅ ਦੇ ਵਿੱਚ ਸ਼ਾਮਲ ਸੀ। ਕਿਉਂਕਿ ਧਰਮਿੰਦਰ ਉਸ ਥਾਂ ਤੋਂ ਉੱਠਿਆ ਜਿੱਥੇ ਖੇਤੀ ਦੀ ਗੱਲ ਸੀ ਤੇ ਸ਼ਹਿਰਾਂ ਦੇ ਵਿੱਚ ਲੋਕ ਗਮਲਿਆਂ ਦੇ ਵਿੱਚ ਖੇਤੀ ਕਰਦੇ ਆਪਦਾ ਸ਼ੌਕ ਪਾਲਣ ਦੇ ਲਈ। ਉਹ ਮਿੱਟੀ ਨਾਲ ਜੁੜਾਅ ਮਹਿਸੂਸ ਕਰਨ ਦੇ ਲਈ ਫਿਰ ਬਾਜ਼ਾਰੋਂ ਮਿੱਟੀ ਮੁੱਲ ਵੀ ਲੈਂਦੇ ਆ, ਗਮਲਾ ਵੀ ਮੁੱਲ ਦਾ, ਤੇ ਜਿਹਨੂੰ ਦੁਆਬੇ 'ਚ ਢੇਰ ਕਹਿੰਦੇ ਤੇ ਅਸੀਂ ਕਹਿੰਦੇ ਪਸ਼ੂਆਂ ਦੀ ਰੂੜੀ, ਅਸੀਂ ਕਹਿੰਦੇ ਗੋਹਾ, ਉਹ ਵੀ ਮੁੱਲ ਲੈਂਦੇ ਆ। ਫਿਰ ਉਹ ਸ਼ੌਕ ਪਾਲਦੇ, ਭਾਵੇਂ ਉਹਨਾਂ ਦੇ ਗਮਲੇ ਦੇ ਵਿੱਚ ਚਾਰ ਬੂਟੇ ਹੀ ਹੋਣ ਪਾਲਕ ਦੇ, ਭਾਵੇਂ ਇੰਨੀ ਕੁ ਮੇਥੀ ਹੋਵੇ, ਪਰ ਉਹ ਆਪਦੇ ਅਹਿਸਾਸ ਪਾਲਦੇ ਆ। ਧਰਮਿੰਦਰ ਨੇ ਵੀ ਐਵੇਂ ਪਾਲੇ। ਧਰਮਿੰਦਰ ਦੀ ਜ਼ਿੰਦਗੀ ਦੇ ਆਖਰੀ ਦੋ ਸ਼ੇਅਰ ਆ ਜਿਹੜੇ ਕਿ ਉਹਨਾਂ ਨੇ ਇੰਸਟਾਗ੍ਰਾਮ ਦੇ ਉੱਤੇ ਪਾਏ ਸੀ। ਉਹਨਾਂ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਇੰਸਟਾਗ੍ਰਾਮ ਦੇ ਉੱਤੇ ਲੋਕ ਫੋਲੋ ਕਰਦੇ ਆ। ਇਹਦੇ ਵਿੱਚ ਲਿਖਿਆ ਹੋਇਆ ਕਿ ਲਹਿਰ ਖੁਸ਼ੀ ਕੀ ਆਤੇ ਹੀ ਚਲੀ ਜਾਤੀ ਹੈ ਔਰ ਘੜੀ ਗਮ ਕੀ ਜਾਤੇ ਜਾਤੇ ਜਾਤੀ ਹੈ। ਇੱਕ ਸ਼ੇਅਰ ਉਹਨਾਂ ਦਾ ਇਹ ਆ, ਤੇ ਦੂਜਾ ਸ਼ੇਅਰ ਸੀ, ਬਦੀ ਕਾ ਅੰਤ ਹੈ ਕਹੀਂ ਆਸ-ਪਾਸ, ਬਦੀ ਕਾ ਅੰਤ ਹੈ ਕਹੀਂ ਆਸ-ਪਾਸ, ਨੇਕੀ ਕਾ ਕਹੀਂ ਕੋਈ ਅੰਤ ਨਹੀਂ, ਕਿਤਾਬ ਨੇਕੀ ਕੀ ਪੜ੍ਹ ਲੈ ਬੰਦੇ, ਇਸਸੇ ਬੜਾ ਕੋਈ ਗ੍ਰੰਥ ਨਹੀਂ। ਧਰਮਿੰਦਰ ਨੇ ਇੱਕੋ ਵੀਡੀਓ ਦੇ ਵਿੱਚ ਇਹ ਦੋ ਸ਼ੇਅਰ ਪੇਸ਼ ਕੀਤੇ ਆ, ਤੇ ਜਿਹੜੇ ਲੋਕ ਉਹਨਾਂ ਦੇ ਇੰਸਟਾਗ੍ਰਾਮ ਅਕਾਊਂਟ ਨੂੰ ਦੇਖਦੇ ਸੀ ਸ਼ਾਇਦ ਉਹ ਜਾਣਦੇ ਕਿ ਉਹ ਕਿੰਨੇ ਐਕਟਿਵ ਸੀ, ਕਿੰਨੇ ਸਰਗਰਮ ਸੀ। ਸੋ ਧਰਮਿੰਦਰ ਸਾਹਿਬ ਦੇ ਜਾਣ ਦੇ ਉੱਤੇ ਦੁੱਖ ਆ। ਜ਼ਿੰਦਗੀ ਵਿੱਚ ਧੋਖੇ ਵੀ ਬੜੇ ਖਾਧੇ ਉਹਨਾਂ ਨੇ, ਇਸ਼ਕ ਵੀ ਬੜੇ ਕੀਤੇ, ਦਾਰੂ ਵੀ ਬਹੁਤ ਪੀਤੀ, ਕੰਮ ਵੀ ਬਹੁਤ ਕੀਤਾ, ਯਾਰੀਆਂ ਵੀ ਬਹੁਤ ਪਾਲੀਆਂ, ਲਾਂਭੇ ਵੀ ਬਹੁਤ ਖੱਟੇ, ਸਿਆਸਤ ਦੇ ਵਿੱਚ ਉਤਰਾਅ ਚੜ੍ਹਾਅ ਵੀ ਵੇਖੇ, ਫੇਲ ਵੀ ਹੋਏ ਤੇ ਪਾਸ ਵੀ ਹੋਏ, ਤੇ ਜ਼ਿੰਦਗੀ ਨੂੰ ਖਤਮ ਕਰਕੇ, ਸਫ਼ਰ ਨੂੰ ਖਤਮ ਕਰਕੇ ਚਲੇ ਗਏ ਆ। ਤੇ ਅੱਜ ਉਹਨਾਂ ਦੇ ਪਿਆਰੇ ਰੋਂਦੇ ਆ, ਅੱਜ ਦੇਸ਼ ਦੇ ਨੇਤਾ ਉਦਾਸ ਆ, ਅੱਜ ਬਾਲੀਵੁੱਡ ਉਦਾਸ ਆ, ਅੱਜ ਹਾਲੀਵੁੱਡ ਦੇ ਕਈ ਕਲਾਕਾਰ ਉਦਾਸ ਆ। ਇਹੀ ਉਹਨਾਂ ਦੀ ਕਮਾਈ ਆ।